Mohali police ਵੱਲੋਂ ਯੂਪੀ ਦੇ ਵਿੱਚੋਂ 10 ਕਿਲੋ ਅਫੀਮ ਲਿਆ ਕੇ Punjab ਦੇ ਵਿੱਚ ਵੇਚਣ ਵਾਲੇ ਸਮਗਲਰਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਐਸਐਸਪੀ ਮੋਹਾਲੀ ਆਈਪੀਐਸ ਹਰਚਰਨ ਸਿੰਘ ਭੁੱਲਰ ਦੇ ਮੁਤਾਬਕ ਇਹ ਲੋਕ ਇੱਕ scropio ਗੱਡੀ ਦੇ ਵਿੱਚ ਅਫੀਮ ਲੈ ਕੇ ਆ ਰਹੇ ਸਨ ਅਤੇ ਜਦੋਂ ਇਹਨਾਂ ਨੂੰ ਇੱਕ ਨਾਕੇ ਤੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹ ਉੱਥੋਂ ਭੱਜ ਗਏ। ਜਦੋਂ scropio ਨੂੰ ਅੱਗੇ ਜਾ ਕੇ ਫੜਿਆ ਗਿਆ ਤਾਂ ਇਹਨਾਂ ਵਿੱਚ ਸਵਾਰ ਜੋ ਲੋਕ ਸਨ, ਉਹਨਾਂ ਤੋਂ ਪੁੱਛ ਪੜਤਾਲ ਕਰਨ ਤੇ ਪਤਾ ਚੱਲਿਆ ਕਿ ਸਤਿੰਦਰਜੀਤ ਸਿੰਘ ਜੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ, ਗੁਰਮੀਤ ਸਿੰਘ ਚੰਨੀ ਖੁਰਦ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਅਮਰਿੰਦਰ ਕੁਮਾਰ ਛੋਟੂ ਪਿੰਡ ਮੰਡਲ ਥਾਣਾ ਮਿਲਰਗੰਜ ਜ਼ਿਲ੍ਹਾ ਸੀਤਾਮੜ੍ਹੀ ਬਿਹਾਰ ਅਤੇ ਕਿਰਨਪਾਲ ਸਿੰਘ ਸੰਤੋਖ ਮਾਹਣੀ ਖੇੜਾ। ਜਾਬਤੇ ਦੇ ਅਨੁਸਾਰ ਇਸ scropio ਦੀ ਗੱਡੀ ਦੀ ਤਲਾਸ਼ੀ ਡੀਐਸਪੀ ਰਮਨਦੀਪ ਸਿੰਘ ਨੇ ਲਈ ਗਈ ਤਾਂ ਵਿਅਕਤੀਆਂ ਪਾਸੋਂ 10 ਕਿਲੋ ਅਫੀਮ ਬਰਾਮਦ ਹੋਈ ਹੈ। ਇਹਨਾਂ ਦੋਸ਼ੀਆਂ ਦੇ ਵਿਰੁੱਧ ਮੁਕੱਦਮਾ ਨੰਬਰ 28 ਮਿਤੀ 25/3/2019।
ਸਟੇਸ਼ਨ ਫੇਸ 8 ਦੇ ਵਿੱਚ ਅਸੀਂ 156185 ਦੇ ਤਹਿਤ ਜਿਹੜਾ ਕੇਸ ਰਜਿਸਟਰ ਕਰਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਜਿਹੜੇ ਬੰਦੇ ਨੇ ਜੀ ਪਕੜੇ ਗਏ ਨੇ, Satinderjit Singh son of Gurinder Singh, residence of Khant, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਦੂਜਾ ਹੈਗਾ Gurmeet Singh son of Amar Singh, residence of Chunni Khurd, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੀਜਾ ਹੈਗਾ ਅਮਰਿੰਦਰ ਸਿੰਘ ਉਰਫ ਛੋਟੂ son of Rick Deo, residence of Monu model, ਥਾਣਾ ਮੇਜਰਗੰਜ, ਜ਼ਿਲ੍ਹਾ ਸੀਤਾਮੜ੍ਹੀ, ਬਿਹਾਰ ਦਾ। ਚੌਥਾ ਹੈਗਾ ਕਿਰਪਾਲ ਸਿੰਘ ਸਨ of Santokh Singh, Mankheri, ਜ਼ਿਲ੍ਹਾ ਰੋਪੜ। ਇਹਨਾਂ ਬੰਦਿਆਂ ਨੇ ਜੀ ਜਿਹੜੀ ਇਹ ਅਫੀਮ ਲੈ ਕੇ ਆਏ ਸੀ, ਇਹ Gurdeep Singh son of Surmukh Singh, residence of Kurali road Chanalon, ਜੋ ਕਿ ਲਖਨਊ ਤੋਂ ਮੁਜ਼ੱਫਰਪੁਰ ਦੇ ਨੇੜੇ। ਕਾਕਾ ਇੱਕ ਮਿੰਟ ਪਹਿਲਾਂ ਪ੍ਰੈਸ ਕਾਨਫਰੰਸ ਕਰ ਲੈਂਦੇ, ਬਾਅਦ ਚ ਰੱਖੀ। ਇਹ Gurdeep Singh son of Gurmukh Singh, residence of Kurali road Chanalon, ਜੋ ਕਿ ਲਖਨਊ ਦੇ ਨੇੜੇ ਇੱਕ ਮੁਜ਼ੱਫਰਪੁਰ ਹਾਈਵੇ ਦੇ ਉੱਤੇ ਇੱਕ ਢਾਬਾ ਚਲਾਉਂਦਾ ਹੈ, ਉਹਦਾ ਢਾਬੇ ਦਾ ਮਾਲਕ ਹੈ ਜੀ। ਇਹ ਉਹਦੇ ਕੋਲੋਂ ਇਹ ਅਫੀਮ ਲੈ ਕੇ ਆਏ ਸਨ ਤੇ ਅੱਗੇ ਇਹਨਾਂ ਨੇ ਅਫੀਮ ਲਿਆ ਕੇ ਖਰੜ ਏਰੀਏ ਦੇ ਵਿੱਚ ਇੱਕ ਬੰਦਾ ਹੈਗਾ ਕਾਕਾ ਨਾਂ ਦਾ ਵਿਅਕਤੀ, ਉਹਨੂੰ ਇਹਨੇ ਦੇਣੀ ਸੀ। ਉਹਦੇ ਨਾਲ ਇਹਦਾ ਟੈਲੀਫੋਨ ਤੇ ਹੀ ਕੰਟੈਕਟ ਹੁੰਦਾ ਸੀ ਇਹਨਾਂ ਬੰਦਿਆਂ ਦਾ, ਤੇ ਇਹ ਅਫੀਮ ਅੱਗੇ ਲਿਆ ਕੇ ਜਿਹੜੀ ਵੇਚਦੇ ਸਨ। ਤੇ ਇਹ ਜਿਹੜੀ ਅਫੀਮ ਦੀ ਇਹ ਬੰਦੇ ਜਿਹੜੇ ਕੋਰੀਅਰ ਦੇ ਤੌਰ ਤੇ ਪੈਸੇ ਲੈਂਦੇ ਸਨ, 1 ਕਿਲੋ ਪਿੱਛੇ 20,000 ਰੁਪਇਆ ਐਜ ਏ ਕੋਰੀਅਰ ਦੇ ਤੌਰ ਤੇ ਇਹ ਲੈਂਦੇ ਸਨ, ਤੇ 10 ਕਿਲੋ ਦਾ ਇਹਨਾਂ ਨੇ 2 ਲੱਖ ਰੁਪਈਆ ਐਜ ਏ ਕੋਰੀਅਰ ਦੇ ਤੌਰ ਤੇ ਇਹਨਾਂ ਨੇ ਲੈਣਾ ਸੀ।
ਤੇ ਇਹਨਾਂ ਬੰਦਿਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਅੱਗੇ ਪੁੱਛਗਿੱਛ ਕਰ ਰਹੇ ਹਾਂ। ਉਮੀਦ ਹੈ ਵੀ ਹੋਰ ਵੀ ਕੁਛ ਇਹ ਜਿਹੜੀ ਇਹ ਰਿਕਵਰੀ ਹੋ ਸਕਦੀ ਹੈ ਤੇ ਉਹਦੇ 'ਚ ਅਸੀਂ ਪੁੱਛਗਿੱਛ ਕਰ ਰਹੇ ਹਾਂ। ਇੱਕ ਹੋਰ ਅੱਜ ਅਸੀਂ ਨਾਕਾ ਲਾਇਆ ਹੋਇਆ ਸੀ ਥਾਣੇ ਮਟੌਰ ਦੇ ਵਿੱਚ, ਥਾਣੇ ਦੇ ਸਾਹਮਣੇ ਉੱਥੇ ਚੈਕਿੰਗ ਕਰ ਰਹੇ ਸੀ। during checking ਇੱਕ ਗੱਡੀ ਮਰੂਤੀ ਈਕੋ PB 65 AD 9778, ਜਿਹਦਾ ਡਰਾਈਵਰ ਪਰਮਿੰਦਰ ਸਿੰਘ ਹੈ, ਉਹ ਚਲਾ ਰਿਹਾ ਸੀ, ਜੋ ਕਿ ਇੱਕ BBC logistic company ਦਾ ਇੱਕ ਸੁਪਰਵਾਈਜ਼ਰ ਇਹਨਾਂ ਦੇ ਨਾਲ ਜਤਿੰਦਰ ਸਿੰਘ ਸੀ। ਇਹਨਾਂ ਦੀ ਗੱਡੀ ਦੀ ਜਦੋਂ ਸਰਚ ਕੀਤੀ SHO Mataur ਨੇ, ਤੇ ਇਹਨਾਂ ਦੀ ਗੱਡੀ ਦੇ ਵਿੱਚੋਂ ਗੋਲਡ ਤੇ ਨਾਲ ਜਿਹੜੇ ਨੇ ਡਾਇਮੰਡ ਜਿਹੜਾ ਮਿਲਿਆ, ਜੋ ਕਿ ਇੱਕ ਪੈਕਡ ਨੇ, ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪੈਕ ਹੋਏ ਨੇ, ਇਹਦੇ ਤੇ ਅਲੱਗ-ਅਲੱਗ ਤਰ੍ਹਾਂ ਦੇ ਐਡਰੈਸ ਨਿਕਲੇ ਆ। ਇਹ ਗੱਡੀ ਨੂੰ ਜਦੋਂ ਚੈੱਕ ਕੀਤਾ ਤੇ ਇਹ ਇਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਸੀ ਹੈਗੀ ਮੋਹਾਲੀ ਦੇ ਵਿੱਚ ਅੱਗੇ ਲਿਜਾ ਕੇ ਗੱਡੀ ਤੇ ਕਿੱਥੇ ਕਿੱਥੇ ਇਹਨਾਂ ਨੇ ਇਹ ਗੱਡੀ ਨੂੰ ਕੈਰੀ ਕਰ ਸਕਦੇ ਸੀ ਇਹਦੇ 'ਚ ਨਾਲ ਲਿਜਾ ਕੇ ਗੋਲਡ ਨੂੰ।